ਮਾਲਕ ਚਾਹਵੇ ਤਾਂ ਕੀ ਨਹੀਂ ਹੋ ਸਕਦਾ? ਇੱਕ ਪਲ ਦੇ ਅੰਦਰ ਤੁਹਾਡੀਆਂ ਸਾਰੀ ਟੈਨਸ਼ਨਾਂ ਦਾ ਹੱਲ ਹੋ ਸਕਦਾ ਜੇ। ਜਿਹੜੀਆਂ ਤੁਸੀਂ ਸੋਚ ਵੀ ਨਹੀਂ ਸਕਦੇ ਨਾ, ਮਾਲਕ ਨੇ ਉਹ ਚੀਜ਼ਾਂ ਸੋਚੀਆਂ ਹੋਈਆਂ ਤੁਹਾਡੇ ਬਾਰੇ। ਸੋ ਜਿੰਨੀ ਮਰਜ਼ੀ ਇਹ ਟੈਨਸ਼ਨ ਹੋਵੇ, ਜਿੰਨੀਆਂ ਮਰਜ਼ੀ ਫਿਕਰਾਂ ਤੁਹਾਡੇ ਆਲੇ ਦੁਆਲੇ ਹੋਣ, ਇੱਕ ਗੱਲ ਕਦੇ ਨਹੀਂ ਭੁੱਲਣੀ ਕਿ ਮਾਲਕ ਚਾਹਵੇ ਤਾਂ ਸਭ ਕੁਝ ਹੋ ਸਕਦਾ। ਮੇਰੇ ਮਾਲਕ ਲਈ ਕੁਝ ਵੀ ਵੱਡਾ ਨਹੀਂ ਹੈਗਾ, ਕੋਈ ਚੀਜ਼ ਇੱਥੇ ਇੰਪੋਸੀਬਲ ਨਹੀਂ ਹੈਗੀ। ਜਿੱਥੇ ਦੁਨੀਆ ਨੇ ਜਵਾਬ ਦੇ ਦਿੱਤਾ ਹੋਏਗਾ, ਉੱਥੇ ਵੀ ਮੇਰਾ ਮਾਲਕ ਚਾਹਵੇ ਤਾਂ ਸਭ ਕੁਝ ਕਰ ਸਕਦਾ। ਆਪਣੇ ਗੁਰੂ ਤੇ ਭਰੋਸਾ ਰੱਖਿਆ ਕਰੋ, ਦੁਨੀਆ ਦੀਆਂ ਗੱਲਾਂ ਤੇ ਭਰੋਸਾ ਨਹੀਂ ਰੱਖੀਦਾ ਹੁੰਦਾ। ਤੁਹਾਨੂੰ ਕੋਈ ਚਾਰ ਗੱਲਾਂ ਸੁਣਾ ਕੇ ਚੱਲ ਜਾਵੇ ਤੇ ਤੁਸੀਂ ਆਪਣਾ ਮਨ ਉਦਾਸ ਕਰ ਲਓ ਕਿ ਸ਼ਾਇਦ ਹੁਣ ਹੋਣਾ ਹੀ ਨਹੀਂ ਸਭ ਕੁਝ ਠੀਕ। ਕਿਉਂ ਨਹੀਂ ਹੋਣਾ? ਤੁਹਾਡਾ ਗੁਰੂ ਜਦੋਂ ਤੱਕ ਤੁਹਾਡੇ ਨਾਲ ਬੈਠਾ ਹੈ, ਕਿਉਂ ਨਹੀਂ ਹੋਏਗਾ ਕੰਮ? ਤੁਹਾਡੇ ਸਾਰੇ ਕੰਮ ਹੋਣਗੇ, ਬੜੇ ਸੋਹਣੇ ਕੰਮ ਹੋਣਗੇ। ਕਿਸੇ ਦੇ ਨਾ ਕਰਨ ਨਾਲ ਕੁਝ ਨਹੀਂ ਹੁੰਦਾ। ਮਾਲਕ ਨੇ ਤਾਂ ਸਭ ਕੁਝ ਸੋਚਿਆ ਹੈ ਤੁਹਾਡੇ ਲਈ। ਮਾਲਕ ਨੇ ਜਦੋਂ ਚਾਹਿਆ ਤਾਂ ਹਾਲਾਤ ਬਦਲਦੇ ਦੇਰ ਥੋੜ੍ਹੀ ਲੱਗਣੀ ਹੈ, ਸਮਾਂ ਬਦਲਦੇ ਦੇਰ ਥੋੜ੍ਹੀ ਲੱਗਣੀ ਹੈ। ਇੱਕ ਪਲ ਦੇ ਵਿੱਚ ਨਾ ਤੁਹਾਡੀ ਸਾਰੀ ਜ਼ਿੰਦਗੀ ਦਾ ਰੁਖ ਬਦਲ ਦੇਣਾ ਮਾਲਕ ਨੇ।